ਇੱਕ ਚੀਜ਼ ਦਾ ਸਾਨੂੰ ਹੋਰ ਬਹੁਤ ਵੱਡਾ ਵਹਿਮ ਆ, ਸਾਨੂੰ ਲੱਗਣ ਲੱਗ ਜਾਂਦਾ। ਮੈਨੂੰ ਲੱਗਦਾ ਕਿ ਆਹ ਬੰਦਾ ਅੱਗੇ ਵਧ ਰਿਹਾ, ਮੈਨੂੰ ਲੱਗਦਾ ਕਿ ਹੁਣ ਐਂ ਹੋ, ਮੈਨੂੰ ਲੱਗਦਾ ਕਿ ਆਹ ਹੋ। ਲੱਗਣ ਤੇ ਹੋਣ ਦੇ ਵਿੱਚ ਫਰਕ ਹੈ। ਹੁੰਨੇ ਅਸੀਂ ਕੁਝ ਹੋਰ ਆ, ਲੱਗਦਾ ਸਾਨੂੰ ਕੁਝ ਹੋਰ ਆ। ਮੈਨੂੰ ਲੱਗਦਾ ਕਿ ਯਾਰ ਆਹ ਬੰਦਾ ਤਾਂ ਘਰੇ ਲੜਦਾ ਹੋਊ, ਮੈਨੂੰ ਲੱਗਦਾ ਤਾਂ ਵਿਹਲੇ ਜਿਹੜਾ ਬੋਲੀ ਜਾਂਦਾ, ਮੈਨੂੰ ਲੱਗਦਾ ਰੇਡੀਓ ਵਾਲਿਆਂ ਨੂੰ ਚਾਰ ਪੈਸੇ ਵਧੀਆ ਬਣਦੇ ਹੋਣੇ ਆ, ਮੈਨੂੰ ਲੱਗਦਾ ਤਾਂ ਵਿਹਲੇ ਹੀ ਆ ਫੇਸਬੁੱਕ ਤੇ ਪੋਸਟਾਂ ਪਾਉਂਦਾ ਰਹਿੰਦਾ, ਮੈਨੂੰ ਲੱਗਦਾ ਕਥੂਰੀਆ ਸਾਹਿਬ ਨੂੰ ਪਤਾ ਨਹੀਂ ਕੀ ਫਾਇਦਾ ਹੋਣਾ ਇੰਨੇ ਬੰਦੇ ਇਕੱਠੇ ਕਰਨ ਦਾ। ਸਾਨੂੰ ਲੱਗਣ ਦੀ ਬੜੀ ਦਿੱਕਤ ਆਉਂਦੀ ਹੈ। ਲੱਗਣ ਤੇ ਹੋਣ ਦੇ ਵਿੱਚ ਬਹੁਤ ਫਰਕ ਹੈ। ਹੈ ਕੀ ਅਸਲ ਦੇ ਵਿੱਚ? ਹੈ ਜਿਹੜਾ ਆਹ ਵਰਤਾਰਾ ਵਰਤ ਰਿਹਾ ਇੱਥੇ, ਹੈ ਇਹ ਆ। ਸੋ ਜਿੱਦਣ ਸਾਨੂੰ ਹੋਣ ਦਾ ਪਤਾ ਲੱਗਾ ਨਾ, ਅਸੀਂ ਤਿੰਨ ਤਰ੍ਹਾਂ ਦੇ ਇਨਸਾਨ ਆ। ਸ਼ੀਸ਼ਾ ਜਦੋਂ ਅਸੀਂ ਦੇਖਦੇ ਹਾਂ, ਇੱਕ ਤਾਂ ਉਹ ਆ ਕਿ ਜੋ ਸ਼ੀਸ਼ੇ 'ਚ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਮੈਂ ਰਾਜਵੀਰ ਸਿੰਘ ਹਾਂ। ਇੱਕ ਉਹ ਆ ਜਿਹੜੇ ਤੁਸੀਂ ਸਾਰੇ ਸਮਝਦੇ ਹੋ ਕਿ ਇਹ ਬੰਦਾ ਕੀ ਆ। ਕੀ ਵੰਡ ਸਕਦੇ ਹੋ ਧੁੱਪ ਨੂੰ, ਕੀ ਵੰਡ ਸਕਦੇ ਹੋ ਛਾਂ ਨੂੰ, ਕੀ ਵੰਡ ਸਕਦੇ ਹੋ ਪਿਓ ਨੂੰ, ਕੀ ਵੰਡ ਸਕਦੇ ਹੋ ਮਾਂ ਨੂੰ? ਅੱਜ ਕੱਲ੍ਹ ਵੰਡ ਰਹੇ ਹਾਂ ਅਸੀਂ ਕਿ 2 ਮਹੀਨੇ ਤੁਸੀਂ ਰੱਖੋ, 4 ਮਹੀਨੇ ਅਸੀਂ ਰੱਖਦੇ ਹਾਂ। ਉਹ ਸਮਝ ਹੋਣ ਲੱਗ ਰਹੀ ਆ। ਕੀ ਵੰਡ ਸਕਦੇ ਹੋ ਧੁੱਪ ਨੂੰ, ਕੀ ਵੰਡ ਸਕਦੇ ਹੋ ਛਾਂ ਨੂੰ, ਕੀ ਵੰਡ ਸਕਦੇ ਹੋ ਪਿਓ ਨੂੰ, ਕੀ ਵੰਡ ਸਕਦੇ ਹੋ ਮਾਂ ਨੂੰ? ਜੇ ਵੰਡਣਾ ਤਾਂ ਪਿਆਰ ਵੰਡੋ, ਹਰ ਇੱਕ ਨੂੰ ਯਾਰ ਸਮਝੋ, ਦੁਸ਼ਮਣ ਨਾ ਸਮਝੋ ਕਿਸੇ ਨੂੰ, ਹਰ ਇੱਕ ਨੂੰ ਪਿਆਰ ਸਮਝੋ।
ਹੋਰਾਂ ਨੂੰ ਮੈਂ ਕਿਉਂਕਿ ਆਵਾਜ਼ ਮਾਰ ਲਈ ਆ, ਇਸ ਕਰਕੇ ਹੁਣ ਆ ਜਾਓ ਜੀ ਤੁਸੀਂ। ਤੇ ਇਹ ਸਾਡੇ ਆਰਟਿਸਟ ਵੀ ਨੇ, ਵੇਖਣ ਤੋਂ ਹੀ ਸਾਰਾ ਕੁਝ ਪਤਾ ਲੱਗ ਜਾਂਦਾ ਜੀ। ਤੇ ਰੇਡੀਓ ਬੜਾ ਸੋਹਣਾ ਕਰਦੇ ਆ, ਅਦਾਕਾਰ ਬੜੇ ਸੋਹਣੇ ਆ, ਤੇ ਰਾਣੇ ਰਣਬੀਰ ਨਾਲ ਰਲ ਕੇ ਬੜੀ ਬੜੀ ਦੂਰ ਤੱਕ ਸਾਡੀ ਪੰਜਾਬੀ ਨਾਟਕ ਨੂੰ ਪਹੁੰਚਾਉਂਦੇ ਆ। ਤੇ ਇਹ ਜੀ ਮੇਰੇ ਕੋਲ ਜਿਹੜੀ ਤਰਤੀਬ ਆ ਨਾ, ਉਹਦੇ ਹਿਸਾਬ ਨਾਲ ਚੱਲ ਰਹੇ ਆ ਅਸੀਂ। ਇਸ ਕਰਕੇ ਜੇ ਕੋਈ ਰਹਿ ਜਾਵੇ ਤਾਂ ਫੇਰ ਕੋਈ ਗੱਲ ਕਰ ਲਓ। ਆਓ ਜੀ ਪਲੀਜ਼ ਰਾਜਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਜਵੀਂ ਕਲਾਸ ਦੇ ਵਿੱਚ ਮੈਂ ਪਹਿਲੀ ਵਾਰ ਸਟੇਜ ਤੇ ਗਿਆ ਸੀਗਾ। ਜਿਹੜੀ ਉੱਥੇ ਕਵਿਤਾ ਪੜ੍ਹੀ ਸੀਗੀ, ਉਹ ਬੀਜ ਜਿਹੜਾ ਬੀਜਿਆ ਗਿਆ ਸੀਗਾ, ਉਹ ਅੱਜ ਵੀ ਆ। ਉਸ ਤੋਂ ਬਾਅਦ ਬਹੁਤ ਸਾਰੇ ਭਾਸ਼ਣ ਪ੍ਰਤੀਯੋਗਤਾਵਾਂ ਸੀਗੀਆਂ, ਉਹਨਾਂ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਦਾ ਰਿਹਾ। ਪਰ ਜਿਹੜੀ ਚੀਜ਼ ਮੈਂ ਉਦੋਂ ਪੜ੍ਹੀ ਸੀ, ਉਹ ਮੈਨੂੰ ਹੁਣ ਸਮਝ 'ਚ ਆਈ। ਮੈਨੂੰ ਪਤਾ ਕਿ ਪੰਜਵੀਂ ਕਲਾਸ ਦੇ ਵਿੱਚ ਜਿਹੜੀ ਕਵਿਤਾ ਸੀ, ਉਹ ਸੀ, ਮਜ਼ਹਬ ਦੇ ਠੇਕੇਦਾਰੋ ਮੈਨੂੰ ਜਵਾਬ ਦੇਵੋ, ਰੱਬ ਦੇ ਖਰੀਦਦਾਰੋ ਮੈਨੂੰ ਜਵਾਬ ਦੇਵੋ, ਹਿੰਦੂ ਜਾਂ ਸਿੱਖ ਜਾਂ ਮੁਸਲਿਮ ਕਹਿ ਕੇ ਨਾ ਉਸ ਨੂੰ ਭੰਡੋ, ਹਿੰਦੂ ਜਾਂ ਸਿੱਖ ਜਾਂ ਮੁਸਲਿਮ ਨਾ ਕਹਿ ਕੇ ਉਸ ਨੂੰ ਭੰਡੋ, ਰੱਬ ਦੇ ਕਰੋ ਨਾ ਟੋਟੇ, ਤੌਬਾ ਨਾ ਉਸ ਨੂੰ ਵੰਡੋ।
ਉਹ ਕਿਸ ਧਰਮ ਨੇ ਕਿਹਾ ਹੈ ਮਾਸੂਮ ਮਾਰ ਸੁੱਟੋ? ਕਿਸ ਧਰਮ ਨੇ ਕਿਹਾ ਹੈ ਮਾਸੂਮ ਮਾਰ ਸੁੱਟੋ? ਕਿਹੜੇ ਗੁਰੂ ਨੇ ਦੱਸਿਆ ਮਜ਼ਲੂਮ ਮਾਰ ਸੁੱਟੋ? ਹਿੰਦੂ ਨਹੀਂ ਹੋ ਸਕਦਾ ਨਫ਼ਰਤ ਹੈ ਜਿਸ ਦੇ ਦਿਲ ਵਿੱਚ, ਹੁੰਦਾ ਹੈ ਸਿੱਖ ਉਹੀ ਰਹਿਮਤ ਹੈ ਜਿਸ ਦੇ ਦਿਲ ਵਿੱਚ। ਧਰਮਾਂ ਚੋਂ ਧਰਮ ਉੱਚਾ ਬੰਦੇ ਨੂੰ ਪਿਆਰ ਕਰਨਾ, ਉਸ ਦੀ ਰਜ਼ਾ ਵਿੱਚ ਰਹਿਣਾ, ਨੇਕੀ ਦੀ ਕਾਰ ਕਰਨਾ। ਕੀ ਵੰਡ ਸਕਦੇ ਹੋ ਧੁੱਪ ਨੂੰ, ਕੀ ਵੰਡ ਸਕਦੇ ਹੋ ਛਾਂ ਨੂੰ, ਕੀ ਵੰਡ ਸਕਦੇ ਹੋ ਪਿਓ ਨੂੰ, ਕੀ ਵੰਡ ਸਕਦੇ ਹੋ ਮਾਂ ਨੂੰ? ਅੱਜ ਕੱਲ੍ਹ ਵੰਡ ਰਹੇ ਹਾਂ ਅਸੀਂ ਕਿ 2 ਮਹੀਨੇ ਤੁਸੀਂ ਰੱਖੋ, 4 ਮਹੀਨੇ ਅਸੀਂ ਰੱਖਦੇ ਹਾਂ। ਉਹ ਸਮਝ ਹੋਣ ਲੱਗ ਰਹੀ ਆ। ਕੀ ਵੰਡ ਸਕਦੇ ਹੋ ਧੁੱਪ ਨੂੰ, ਕੀ ਵੰਡ ਸਕਦੇ ਹੋ ਛਾਂ ਨੂੰ, ਕੀ ਵੰਡ ਸਕਦੇ ਹੋ ਪਿਓ ਨੂੰ, ਕੀ ਵੰਡ ਸਕਦੇ ਹੋ ਮਾਂ ਨੂੰ? ਜੇ ਵੰਡਣਾ ਤਾਂ ਪਿਆਰ ਵੰਡੋ, ਹਰ ਇੱਕ ਨੂੰ ਯਾਰ ਸਮਝੋ, ਦੁਸ਼ਮਣ ਨਾ ਸਮਝੋ ਕਿਸੇ ਨੂੰ, ਹਰ ਇੱਕ ਨੂੰ ਪਿਆਰ ਸਮਝੋ। ਸੋ ਉਹ ਅੱਜ ਸਮਝ ਆਇਆ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਚੱਲਦੀ ਆ, ਉਹ ਤਾਂ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਨੂੰ ਤਾਂ ਪ੍ਰਮਾਤਮਾ ਨੇ ਦੱਸਿਆ ਹੀ ਹੈ ਕਿ ਰਾਹ ਅਲੱਗ-ਅਲੱਗ ਹੋ ਸਕਦੇ ਆ, ਪਰ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਜਾਂ ਤੁਸੀਂ ਇਹ ਕਹਿ ਲਓ, ਜਿਵੇਂ ਡਾਕਟਰ ਸਾਹਿਬ ਨੇ ਵੀ ਕਿਹਾ ਸੀ ਕਿ ਸਾਨੂੰ ਸਲਾਮ ਕਰਨਾ ਚਾਹੀਦਾ, ਸਲੂਟ ਕਰਨਾ ਚਾਹੀਦਾ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤ ਇਸ ਰਸਤੇ ਤੇ ਤੁਰਦੇ ਆ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡਹੁ ਹੋਵੇ ਦੋਸਤੀ ਭੰਡਹੁ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਉਂ ਮੰਦਾ ਆਖਦੇ ਅਸੀਂ ਉਸ ਇਸਤਰੀ ਨੂੰ? ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਪੜ੍ਹਨ ਦੀ ਗੱਲ ਕਰਦੇ ਹੋ, ਜਦੋਂ ਉਹਨਾਂ ਦੇ ਤੁਸੀਂ ਰਸਤੇ ਤੇ ਚੱਲਣ ਦੀ ਗੱਲ ਕਰਦੇ ਹੋ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਜਿਹੜੀ ਈਰਖਾ ਰੱਖੀ ਬੈਠੇ ਆ, ਜਿਹੜੀ ਦਵੈਖ ਰੱਖੀ ਫਿਰਦੇ ਆ, ਜਿਹੜੇ ਸਾਡੇ ਨਾਲ ਅਸੀਂ ਲੋਕਾਂ ਦੇ ਨਾਲ ਦੁਸ਼ਮਣੀਆਂ ਪਾਲੀ ਫਿਰਦੇ ਆ, ਜੇ ਅਸੀਂ ਕਿਸੇ ਨੂੰ ਮਾੜਾ ਸਮਝਦੇ ਆ ਨਾ, ਅੱਜ ਕੱਲ੍ਹ ਸਾਡੇ ਕੋਲ ਸੋਸ਼ਲ ਮੀਡੀਆ ਨੇ ਖਾ ਲਿਆ, ਸੈੱਲਫੋਨ ਆ, ਇਹ ਜੇ ਚਾਰਜ ਨਾ ਹੋਵੇ ਤਾਂ ਕੀ ਹੋਊਗਾ? ਡੈੱਡ ਹੋ ਜਾਊਗਾ। ਪਰ ਜੇ ਆਹ ਚਾਰਜ ਨਾ ਹੋਇਆ, ਸਾਰਾ ਕੁਝ ਹੀ ਗਿਆ। ਇਹਨੂੰ ਚਾਰਜ ਕਰਨ ਦੀ ਖਾਤਰ ਅਸੀਂ ਘਰੋਂ ਫੋਨ ਲੈ ਕੇ ਤੁਰਦੇ ਹਾਂ, ਚਾਰਜਰ ਲਾ ਕੇ ਤੁਰਦੇ ਹਾਂ, ਪਰ ਇਹਨੂੰ ਚਾਰਜ ਕਰਨ ਦੀ ਖਾਤਰ, ਇਹਨੂੰ ਚਾਰਜ ਕਰਨ ਦੀ ਖਾਤਰ ਅਸੀਂ ਕਦੇ ਕਿਤਾਬ ਨਹੀਂ ਚੱਕਦੇ। ਜਿਹੜੀ ਸਾਡੇ ਬਾਬੇ ਨੇ ਕਿਹਾ ਕਿ ਕਿਤਾਬਾਂ ਪੜ੍ਹ ਲਿਆ ਕਰੋ। 5 ਮਿੰਟ ਜੇ ਰੋਜ਼ ਦੀ ਕਿਸੇ ਕਿਤਾਬ ਨੂੰ ਪੜ੍ਹਦੇ ਹਾਂ, 1825 ਮਿੰਟ ਸਾਲ ਦੇ ਬਣ ਜਾਂਦੇ ਆ, ਜਾਣੀ ਕਿ 30 ਘੰਟੇ ਤੋਂ ਵੱਧ ਦਾ ਟਾਈਮ। ਹੁਣ ਇੱਕ ਬੰਦਾ ਉਹ ਆ ਜਿਹਨੇ ਕੁਛ ਵੀ ਨਹੀਂ ਪੜ੍ਹਿਆ ਤੇ ਇੱਕ ਬੰਦਾ ਉਹ ਆ ਸਾਲ ਦੇ ਵਿੱਚ ਜਿਹਨੇ 30 ਘੰਟੇ ਤੋਂ ਵੱਧ ਕਿਤਾਬਾਂ ਪੜ੍ਹ ਲਈਆਂ ਹੋਣਗੀਆਂ। ਫਰਕ ਤੁਸੀਂ ਆਪ ਮਹਿਸੂਸ ਕਰ ਸਕਦੇ ਹੋ। ਫਿਰ ਤੁਹਾਨੂੰ ਦੁਨੀਆਦਾਰੀ ਵੀ ਸਮਝਣ ਲੱਗਣ ਲੱਗ ਜਾਂਦੀ ਆ, ਸਾਰਾ ਕੁਛ ਹੀ। ਕਹਿੰਦੇ ਆ ਅਕਲ, ਗਿਆਨ, ਵਿੱਦਿਆ ਤੇ ਬੋਲੀ। ਅਕਲ, ਗਿਆਨ, ਵਿੱਦਿਆ, ਬੋਲੀ ਤੇ ਹੌਸਲਾ, ਇਹ ਕਦੇ ਚੋਰੀ ਨਹੀਂ ਕੀਤੇ ਜਾ ਸਕਦੇ। ਤੇ ਅੱਜ ਕੱਲ੍ਹ ਵੈਸੇ ਇਹਨਾਂ ਦੇ ਚੋਰੀ ਹੋਣ ਦਾ ਬੜਾ ਖਤਰਾ ਵੀ ਹੈ ਨਹੀਂ, ਕਿਉਂਕਿ ਇਹ ਪੰਜੇ ਚੀਜ਼ਾਂ ਬਹੁਤ ਘੱਟ ਲੋਕਾਂ ਦੇ ਕੋਲ ਇਕੱਠੀਆਂ ਮਿਲਦੀਆਂ ਨੇ। ਤੇ ਇਹ ਪੰਜੇ ਚੀਜ਼ਾਂ ਮਿਲ ਕੇ ਇਨਸਾਨ ਨੂੰ ਇਨਸਾਨੀਅਤ ਅਤੇ ਇਮਾਨਦਾਰੀ ਦੇ ਰਾਹ ਤੇ ਤੋਰਦੀਆਂ ਨੇ। ਇਮਾਨਦਾਰ ਵਿਅਕਤੀ ਅਸਲੀ ਧਰਮੀ ਤੇ ਕਰਮੀ ਹੁੰਦਾ। ਹੁਣ ਅਸੀਂ ਦੇਖ ਸਕਦੇ ਕਿ ਅਸੀਂ ਅਸਲੀ ਧਰਮੀ ਤੇ ਕਰਮੀ ਹਾਂ ਜਾਂ ਨਹੀਂ ਹਾਂ। ਸਾਨੂੰ ਤਾਂ ਈਰਖਾ ਲੱਗਣ ਲੱਗ ਜਾਂਦੀ ਹੈ, ਕੋਈ ਬੰਦਾ ਜੇ ਥੋੜ੍ਹਾ ਜਿਹਾ ਵੱਧ ਗਿਆ ਉਹਦੀ ਈਰਖਾ। ਸੋ ਸੈਣੀ ਸਾਹਿਬ ਬੈਠੇ ਸਾਡੇ ਬਹੁਤ ਸੀਨੀਅਰ ਨੇ, ਸੋ ਬਹੁਤ ਬਹੁਤ ਸਤਿਕਾਰ। ਕਥੂਰੀਆ ਸਾਹਿਬ ਤੁਹਾਡਾ ਬਹੁਤ ਬਹੁਤ ਸਤਿਕਾਰ, ਸੋ ਬਲ ਸਾਹਿਬ ਤੁਹਾਡਾ ਸਤਿਕਾਰ, ਬਿਰਦੀ ਸਾਹਿਬ, ਗਿੱਲ ਸਾਹਿਬ।
ਵਿਰਦੀ ਸਾਹਿਬ ਨੇ ਇੱਕ ਪੋਸਟ ਪਾਈ ਇੱਕ ਵਾਰ, ਇਹਨਾਂ ਦੀ ਬੇਟੀ ਨੂੰ ਕੋਈ ਡਿਗਰੀ ਮਿਲੀ। ਮੇਰੇ ਕੋਲ ਇਹਨਾਂ ਦਾ ਸੈੱਲ ਫੋਨ ਨੰਬਰ ਨਹੀਂ ਸੀ ਤੇ ਮੈਂ ਮੈਸੇਂਜਰ ਤੇ ਨੰਬਰ ਲੱਭਿਆ, ਮੈਸੇਂਜਰ ਤੇ ਇਹਨਾਂ ਨੂੰ ਕਾਲ ਕੀਤੀ ਕਿ ਪ੍ਰਾਊਡ ਫੀਲ ਕਰ ਰਹੇ ਹਾਂ ਸਰ, ਤੁਹਾਡੀ ਬੇਟੀ ਨੇ ਅੱਜ ਡਿਗਰੀ ਹਾਸਲ ਕੀਤੀ ਆ, ਬਹੁਤ ਬਹੁਤ ਮੁਬਾਰਕਬਾਦ। ਫੇਸਬੁੱਕ ਦੇ ਵਿੱਚ 5-5 ਹਜ਼ਾਰ ਫਰੈਂਡ ਚੱਕੀ ਫਿਰਦੇ ਆ। ਬਿਰਦੀ ਸਾਹਿਬ ਦੱਸ ਦੇਣਗੇ, ਬਿਰਦੀ ਸਾਹਿਬ ਕਿੰਨੇ ਕੁ ਦੇ ਫੋਨ ਆਏ ਹੋਣੇ ਆ। ਸੋ ਸਾਨੂੰ ਅਸੀਂ ਵਹਿਮ ਦੇ ਵਿੱਚ ਰਹਿੰਦੇ ਹਾਂ ਕਿ ਸਾਡੇ ਇੰਨੇ ਫਰੈਂਡ ਨੇ ਸਾਡੇ, ਅਸੀਂ ਕਿਸੇ ਦੀ ਜਿਹੜੀ ਉਹ ਜਦੋਂ ਵੱਧਦਾ ਨਾ, ਉਹਨੂੰ ਦੇਖ ਕੇ ਸਾਡੇ 'ਚ ਜੈਲਸੀ ਹੋਣ ਲੱਗ ਜਾਂਦੀ ਹੈ। ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸਿਖਾਇਆ ਹੀ ਇਹ ਆ ਕਿ ਅਸੀਂ ਨਿਮਰਤਾ 'ਚ ਰਹੀਏ, ਅਸੀਂ ਏਕੇ ਦੇ ਵਿੱਚ ਰਹੀਏ। ਜਦੋਂ ਅਸੀਂ ਈਰਖਾ ਕਰਦੇ ਨਾ ਕਿਸੇ ਨਾਲ, ਉਹ ਤਾਂ ਅੱਗ ਆ, ਅੱਗ ਅਸੀਂ ਆਪਣੇ ਹੱਥਾਂ ਦੇ ਵਿੱਚ ਫੜੀ ਫਿਰਦੇ ਹਾਂ। ਇੱਕ ਚੀਜ਼ ਦਾ ਸਾਨੂੰ ਹੋਰ ਬਹੁਤ ਵੱਡਾ ਵਹਿਮ ਆ, ਸਾਨੂੰ ਲੱਗਣ ਲੱਗ ਜਾਂਦਾ। ਮੈਨੂੰ ਲੱਗਦਾ ਕਿ ਆਹ ਬੰਦਾ ਅੱਗੇ ਵਧ ਰਿਹਾ, ਮੈਨੂੰ ਲੱਗਦਾ ਕਿ ਹੁਣ ਐਂ ਹੋ, ਮੈਨੂੰ ਲੱਗਦਾ ਕਿ ਆਹ ਹੋ। ਲੱਗਣ ਤੇ ਹੋਣ ਦੇ ਵਿੱਚ ਫਰਕ ਹੈ। ਹੁੰਨੇ ਅਸੀਂ ਕੁਝ ਹੋਰ ਆ, ਲੱਗਦਾ ਸਾਨੂੰ ਕੁਝ ਹੋਰ ਆ। ਮੈਨੂੰ ਲੱਗਦਾ ਕਿ ਯਾਰ ਆਹ ਬੰਦਾ ਤਾਂ ਘਰੇ ਲੜਦਾ ਹੋ, ਮੈਨੂੰ ਲੱਗਦਾ ਤਾਂ ਵਿਹਲੇ ਜਿਹੜਾ ਬੋਲੀ ਜਾਂਦਾ, ਮੈਨੂੰ ਲੱਗਦਾ ਰੇਡੀਓ ਵਾਲਿਆਂ ਨੂੰ ਚਾਰ ਪੈਸੇ ਵਧੀਆ ਬਣਦੇ ਹੋਣੇ ਆ, ਮੈਨੂੰ ਲੱਗਦਾ ਤਾਂ ਵਿਹਲੇ ਹੀ ਆ ਫੇਸਬੁੱਕ ਤੇ ਪੋਸਟਾਂ ਪਾਉਂਦਾ ਰਹਿੰਦਾ, ਮੈਨੂੰ ਲੱਗਦਾ ਕਥੂਰੀਆ ਸਾਹਿਬ ਨੂੰ ਪਤਾ ਨਹੀਂ ਕੀ ਫਾਇਦਾ ਹੋਣਾ ਇੰਨੇ ਬੰਦੇ ਇਕੱਠੇ ਕਰਨ ਦਾ। ਸਾਨੂੰ ਲੱਗਣ ਦੀ ਬੜੀ ਦਿੱਕਤ ਆਉਂਦੀ ਹੈ। ਲੱਗਣ ਤੇ ਹੋਣ ਦੇ ਵਿੱਚ ਬਹੁਤ ਫਰਕ ਹੈ। ਹੈ ਕੀ ਅਸਲ ਦੇ ਵਿੱਚ ਹੈ ਜਿਹੜਾ ਆਹ ਵਰਤਾਰਾ ਵਰਤ ਰਿਹਾ ਇੱਥੇ ਹੈ ਇਹ ਆ। ਸੋ ਜਿੱਦਣ ਸਾਨੂੰ ਹੋਣ ਦਾ ਪਤਾ ਲੱਗਾ ਨਾ, ਅਸੀਂ ਤਿੰਨ ਤਰ੍ਹਾਂ ਦੇ ਇਨਸਾਨ ਆ। ਸ਼ੀਸ਼ਾ ਜਦੋਂ ਅਸੀਂ ਦੇਖਦੇ ਹਾਂ, ਇੱਕ ਤਾਂ ਉਹ ਆ ਕਿ ਜੋ ਸ਼ੀਸ਼ੇ 'ਚ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਮੈਂ ਰਾਜਵੀਰ ਸਿੰਘ ਹਾਂ। ਇੱਕ ਉਹ ਆ ਜਿਹੜੇ ਤੁਸੀਂ ਸਾਰੇ ਸਮਝਦੇ ਹੋ ਕਿ ਇਹ ਬੰਦਾ ਕੀ ਆ। ਇੱਕ ਉਹ ਆ ਜਿਹੜੀ ਅਸਲ ਸੱਚਾਈ ਆ। ਅਸਲ ਸੱਚਾਈ ਜਿੱਦਣ ਸਾਨੂੰ ਪਤਾ ਲੱਗਣ ਲੱਗ ਗਈ ਕਿ ਅਸਲ ਸੱਚਾਈ ਆ, ਅਸੀਂ ਆਪਣੇ ਆਪ ਨੂੰ ਪੈਂਚਰ ਕਰਨ ਲੱਗ ਗਏ। ਮੈਂ ਰਾਣਾ ਰਣਵੀਰ ਹੁਣਾਂ ਨਾਲ ਮਾਸਟਰ ਜੀ ਪਲੇ ਕੀਤਾ। ਅਸੀਂ 91 ਪਲੇ ਆ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਕਰਕੇ ਆਏ। ਦੁਨੀਆ ਭਰ ਦੇ ਵਿੱਚ 91 ਪਲੇ ਆ ਮਾਸਟਰ ਜੀ ਦੇ ਉਹ ਹੋਏ ਆ, ਜਿੱਥੋਂ ਪਤਾ ਲੱਗਦਾ ਕਿ ਲੋਕ ਪੜ੍ਹਨਾ ਵੀ ਚੰਗਾ ਸਮਝਦੇ ਆ, ਸੋਚਦੇ ਆ ਕਿ ਅਸੀਂ ਪੜ੍ਹੀਏ, ਸੁਣੀਏ, ਬੈਠੀਏ। ਗੱਲ ਤਾਂ ਇਹ ਆ ਕਿ ਅਸੀਂ ਉਹਨਾਂ ਨੂੰ ਦਿਖਾਉਣਾ ਕੀ ਚਾਹੁੰਦੇ ਆ, ਅਸੀਂ ਉਹਨਾਂ ਨੂੰ ਸੁਣਾਉਣਾ ਕੀ ਚਾਹੁੰਦੇ ਆ। ਸੋ ਚੰਗਾ ਸੁਣਨ ਵਾਲੇ ਵੀ ਬਹੁਤ ਨੇ, ਚੰਗਾ ਬੋਲਣ ਵਾਲੇ ਵੀ ਬਹੁਤ ਨੇ। ਇੰਟਰਨੈਟ ਆ, ਇਹਦੇ ਵਿੱਚ ਗੁਰਬਾਣੀ ਵੀ ਆ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਵੀ ਜਿਹੜੀਆਂ ਅਸੀਂ ਦੇਖ ਸੁਣ ਨਹੀਂ ਸਕਦੇ। ਹੁਣ ਮਰਜ਼ੀ ਸਾਡੀ ਆ ਕਿ ਅਸੀਂ ਕੀ ਕਰਨਾ। ਸਾਨੂੰ ਥੋੜ੍ਹੀ ਜਿਹੀ ਜਦੋਂ ਕੋਈ ਪ੍ਰਸਿੱਧੀ ਮਿਲਣ ਲੱਗਦੀ ਤਾਂ ਸਾਨੂੰ ਹੰਕਾਰ ਹੋਣ ਲੱਗ ਜਾਂਦਾ। ਸਾਨੂੰ ਇਹ ਲੱਗਦਾ ਕਿ ਯਾਰ ਇਹ ਲੋਕ ਮੈਨੂੰ ਸੁਣਨ ਆਏ ਨੇ, ਇਹ ਲੋਕ ਮੈਨੂੰ ਦੇਖਣ ਆਏ ਨੇ, ਇਹ ਮੈਂ ਸ਼ੋਅ ਕਰਤੇ, ਆਹ ਇਵੈਂਟ ਮੈਂ ਕਰਵਾ ਰਿਹਾ, ਮੈਂ ਰੇਡੀਓ ਕਰ ਰਿਹਾ, ਮੈਂ ਅਖਬਾਰ ਕੱਢ ਰਿਹਾ। ਇਹ ਜਿਹੜੀ ਮੈਂ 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 ਅੰਦਰ ਚੱਲ ਰਹੀ ਆ ਨਾ, ਇਹ ਬੜੀ ਤੰਗ ਕਰਦੀ ਆ। ਤੇ ਜਿੱਦਣ ਇਹ ਤੂੰ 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 ਹੋਣ ਲੱਗ ਗਈ, ਫਿਰ ਗੱਲ ਬਣ ਜਾਣੀ ਹੈ। ਸੋ ਮੈਂ ਮੈਂ ਨੂੰ ਜਿੱਦਣ ਅਸੀਂ ਮਾਰ ਲਿਆ, ਜਦੋਂ ਨਾ ਪਹਿਲਾਂ ਪਹਿਲਾਂ ਚੂੰ ਚੂੰ ਕਰਦਾ ਸੀ ਮਾਈਕ, ਐਂਪਲੀਫਾਇਰ ਲੱਗਿਆ ਹੋਇਆ, ਐਂਪਲੀਫਾਇਰ ਦੇ ਕੋਲੇ ਜਦੋਂ ਮਾਈਕ ਚਲੇ ਜਾਵੇ ਤਾਂ ਉਹਦੇ 'ਚ ਵੈਸੇ ਸਾਂ ਸਾਂ ਦੀ ਆਵਾਜ਼ ਆਉਂਦੀ ਰਹਿੰਦੀ ਤੇ ਫਿਰ ਉਹ ਚੀਕਾਂ ਮਾਰਨ ਲੱਗ ਜਾਂਦਾ, ਬਹੁਤ ਵੱਡੀਆਂ ਵੱਡੀਆਂ ਚੀਕਾਂ ਮਾਰਦਾ। ਤੇ ਸਾਡੇ ਦਿਲ ਦਾ ਜਿਹੜਾ ਐਂਪਲੀਫਾਇਰ ਆ, ਇਹਦੇ ਵਿੱਚ ਨੈਗੇਟਿਵ ਥਾਟਸ ਦਾ ਜਦੋਂ ਜਾਂਦੇ ਆ, ਜਦੋਂ ਉਹ ਬਾਰ-ਬਾਰ ਉਹਦੇ ਮੂਹਰੇ ਜਾਂਦੇ ਆ ਨਾ, ਤਾਂ ਫਿਰ ਉਹ ਵੀ ਚੀਕਾਂ ਮਾਰਦਾ। ਉਹਦੇ ਨਾਲ ਫਿਰ ਬੰਦਾ ਡਿਪਰੈਸ਼ਨ ਵੱਲ ਨੂੰ ਜਾਣਾ ਸ਼ੁਰੂ ਹੋ ਜਾਂਦਾ। ਸੋ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਕਿ ਇਸ ਐਂਪਲੀਫਾਇਰ ਨੂੰ ਫਰਕ ਕਿਵੇਂ ਪਊਗਾ, ਚੀਕਾਂ ਕਿਵੇਂ ਘਟਣਗੀਆਂ, ਸਿਰਫ ਥੋੜ੍ਹੀ ਜਿਹੀ ਐਂਪਲੀਫਾਇਰ ਦੀ ਜਿਹੜੀ ਹੈਗੀ ਜੀ ਉਹਦੀ ਡਾਇਰੈਕਸ਼ਨ ਚੇਂਜ ਕਰ ਦਈਏ ਅਸੀਂ, ਉਹਨੂੰ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਈਏ, ਚੀਕਾਂ ਹਟ ਗਈਆਂ। ਦਿਸ਼ਾ ਬਦਲਤੀ ਤਾਂ ਦਸ਼ਾ ਬਦਲ ਜਾਣੀ ਹੈ। ਹੁਣ ਅਸੀਂ ਦਿਸ਼ਾ ਬਦਲਣੀ ਆ ਜਾਂ ਦਸ਼ਾ ਬਦਲਣੀ ਆ, ਉਹ ਸਾਡੇ 'ਤੇ ਡਿਪੈਂਡ ਕਰਦਾ ਕੀ ਕਰਨਾ ਚਾਹੁੰਦੇ ਹਾਂ ਅਸੀਂ। ਸੋ ਮੈਂ ਬਹੁਤਾ ਜ਼ਿਆਦਾ ਤਾਂ ਨਹੀਂ ਬੋਲੂੰਗਾ, ਗੁਰਵਿੰਦਰ ਬਰਾੜ ਸਾਹਿਬ ਬੈਠੇ ਆ, ਸਾਰੀ ਸ਼ਖਸੀਅਤਾਂ ਨੇ ਜਿਹੜੀਆਂ ਉਹ ਬਹੁਤ ਸੀਨੀਅਰ ਨੇ, ਬਹੁਤ ਸੂਝਵਾਨ ਨੇ। ਜਸਵਿੰਦਰ ਬਿੱਟਾ ਸਾਹਿਬ, ਸੋ ਇਹ ਬਹੁਤ ਸਤਿਕਾਰਤ 20 ਸਾਲਾਂ ਤੋਂ ਇਸ ਪੱਤਰਕਾਰੀ ਦੇ ਫੀਲਡ ਦੇ ਵਿੱਚ ਨੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਛਾ, ਮੈਂ ਨਾ ਬਰਾੜ ਸਾਹਿਬ ਨੂੰ ਕਹਿੰਦਾ ਸੀ, ਮੈਂ ਕਿਹਾ ਬਰਾੜ ਸਾਹਿਬ ਰੂਬਰੂ ਰੱਖਿਆ ਹੋਇਆ ਤੁਹਾਡਾ। ਕਹਿੰਦੇ ਅੱਛਾ। ਜਦੋਂ ਮੈਨੂੰ ਇੱਥੇ ਆਇਆ ਕਹਿੰਦੇ ਤੁਸੀਂ ਬੋਲਣਾ। ਮੈਂ ਕਿਹਾ ਅੱਛਾ, ਪਹਿਲਾਂ ਤਾਂ ਧੰਨਵਾਦ। ਕਥੂਰੀਆ ਸਾਹਿਬ ਕਿੱਧਰ ਗਏ ਜੀ? ਪਹਿਲਾਂ ਧੰਨਵਾਦ। ਮੈਨੂੰ ਲੱਗਦਾ ਇਹ ਪਹਿਲਾ ਰੂਬਰੂ, ਮੈਨੂੰ ਪਤਾ ਵੀ ਨਹੀਂ ਸੀ ਕੀ ਹੁੰਦਾ ਰੂਬਰੂ, ਸੋ ਇਹ ਨਹੀਂ ਸੀ ਪਤਾ। ਬਰਾੜ ਸਾਹਿਬ ਨੂੰ ਮੈਂ ਕਿਹਾ ਤੁਸੀਂ ਬੋਲਿਓ, ਮੇਰੇ ਹਿੱਸੇ ਦਾ ਵੀ ਤੁਸੀਂ ਬੋਲਿਓ, ਪਰ ਚੰਗਾ ਲੱਗਿਆ ਕਿ ਤੁਸੀਂ ਸਾਰੇ ਸੁਣਨ ਵਾਲੇ ਬੈਠੇ ਹੋ। ਤੇ ਮੈਨੂੰ ਯਾਦ ਆ ਕਿ ਮੈਂ ਨਾ ਪੰਜਵੀਂ ਤੋਂ ਬਾਅਦ ਇੱਕ ਵਾਰ ਭਾਸ਼ਣ ਪ੍ਰਤੀਯੋਗਤਾ ਸੀ, ਮੈਨੂੰ ਕਹਿੰਦੇ ਜੀ ਭਾਸ਼ਣ ਦੇਣਾ। ਮੈਂ ਕਿਹਾ ਟੌਪਿਕ ਕੀ ਆ? ਕਹਿੰਦੇ ਮਹਾਨ ਕ੍ਰਾਂਤੀਕਾਰੀ ਗੁਰੂ ਨਾਨਕ। ਉਦੋਂ ਮੈਂ 8ਵੀਂ ਕਲਾਸ 'ਚ ਹੋ ਗਿਆ ਸੀਗਾ, ਮਹਾਨ ਕ੍ਰਾਂਤੀਕਾਰੀ ਗੁਰੂ ਨਾਨਕ। ਉਦੋਂ ਫਿਰ ਮਹਾਨ ਕ੍ਰਾਂਤੀਕਾਰੀ ਗੁਰੂ ਨਾਨਕ ਮੈਂ ਜਿੰਨਾ ਕੁ ਰਿਸਰਚ ਕਰ ਸਕਦਾ ਸੀ ਕੀਤੀ। 8ਵੀਂ 'ਚ ਪੜ੍ਹਦਾ ਬੱਚਾ, ਸਵੇਰੇ ਜਾ ਕੇ ਧੁੰਦ ਦੇ ਦਿਨ ਹੁੰਦੇ ਸੀ, ਬਾਹਰ ਸਕੂਲ ਦੀ ਸਟੇਜ ਦੇ ਉੱਤੇ ਭਾਸ਼ਣ ਬੋਲਣ ਲੱਗ ਜਾਣਾ ਮੈਂ। ਤੇ ਉਹ 5 ਦਿਨਾਂ ਬਾਅਦ ਫਸਟ ਪ੍ਰਾਈਜ਼ ਲੈ ਕੇ ਆਇਆ ਤੇ ਉੱਥੋਂ ਮੈਨੂੰ ਹੌਸਲਾ ਮਿਲ ਗਿਆ ਕਿ ਯਾਰ ਕੁਛ ਕਰ ਸਕਦੇ ਹਾਂ। ਸੋ ਜੋ ਅੱਜ ਅਸੀਂ ਰੇਡੀਓ 'ਤੇ ਪੜ੍ਹਦੇ ਹਾਂ, ਬੋਲਦੇ ਹਾਂ, ਸੁਣਦੇ ਹਾਂ, ਇਹ ਕਿਤੇ ਨਾ ਕਿਤੇ ਉਹ ਬੀਜ ਜਿਹੜੇ ਬੀਜੇ ਹੋਏ ਆ ਉਹ ਤੁਹਾਨੂੰ ਫਾਇਦਾ ਦਿੰਦੇ ਆ। ਸੋ ਕਿਤਾਬਾਂ ਦੇ ਨਾਲ ਜੁੜ ਜਾਈਏ। ਜਦੋਂ ਅਸੀਂ ਕਿਤਾਬਾਂ ਦੇ ਨਾਲ ਜੁੜ ਗਏ, ਪੜ੍ਹਨ ਲੱਗ ਗਏ, ਤਾਂ ਫਿਰ ਮੈਨੂੰ ਲੱਗਦਾ ਆਪਣੇ ਆਪ ਹੀ ਸਾਨੂੰ ਫਰਕ ਮਹਿਸੂਸ ਹੋਣ ਲੱਗ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਕਾਹਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮੈਂ ਤਾਂ ਰਾਜਵੀਰ ਦਾ ਧੰਨਵਾਦੀ ਹਾਂ ਜੀ।